ਅੱਜ ਆਪਾਂ ਬਣਾਵਾਂਗੇ ਜੀ ਪਿੰਡੀ ਛੋਲੇ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤਰੀਕੇ ਨਾਲ ਮੈਂ ਬਣਾਊਂ, ਇਸ ਤਰੀਕੇ ਨਾਲ ਤੁਸੀਂ ਬਣਾਓਗੇ, ਬਹੁਤ ਸਵਾਦ ਬਣ ਕੇ ਤਿਆਰ ਹੋਣਗੇ। ਤੇ ਇੱਕ ਕੌਲੀ ਜਿਹੜੇ ਮੈਂ ਰਾਤ ਨੂੰ ਛੋਲਿਆਂ ਨੂੰ ਭਿਉਂ ਕੇ ਰੱਖਤਾ, ਧੋ ਕੇ ਕੁੱਕਰ 'ਚ ਪਾ ਲਵਾਂਗੇ। ਅੱਧਾ ਚਮਚ ਨਮਕ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਇਲਾਚੀ ਤੇ ਇੱਕ ਤੇਜ਼ ਪੱਤਾ ਪਾ ਲਵਾਂਗੇ ਤੇ 2 ਗਲਾਸ ਪਾਣੀ ਦੇ ਪਾ ਕੇ ਤੇ ਅਸੀਂ ਪੰਜ ਸੀਟੀਆਂ ਜਿਹੜੀਆਂ ਲਗਾ ਲਵਾਂਗੇ। ਪੰਜ ਸੀਟੀਆਂ ਲਗਾਉਣ ਤੋਂ ਬਾਅਦ ਆਪਾਂ ਕੁੱਕਰ ਨੂੰ ਖੋਲ੍ਹ ਕੇ ਦੇਖਾਂਗੇ ਤੇ ਚਣੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ। ਛਾਣ ਕੇ ਇੱਕ ਛਾਨਣੀ ਨਾਲ ਰੱਖ ਲਵਾਂਗੇ ਤੇ ਸਾਬਤ ਮਸਾਲੇ ਕੱਢ ਲਵਾਂਗੇ। ਕੜਾਹੀ 'ਚ ਪਾਵਾਂਗੇ 3 ਚਮਚੇ ਵੱਡੇ ਤੇਲ ਦੇ। ਤੇਲ ਵਿੱਚ ਪਾਵਾਂਗੇ ਹੁਣ ਮਸਾਲਾ। ਇਹ 'ਚ ਹੀ ਕਾਲਾ ਨਮਕ ਪਾਵਾਂਗੇ, ਚਿੱਟਾ ਬਿਲਕੁਲ ਨਹੀਂ ਪਾਉਣਾ। ਗਰਮ ਮਸਾਲਾ ਅੱਧਾ ਅੱਧਾ ਚਮਚ ਤੁਸੀਂ ਸਾਰੇ ਮਸਾਲੇ ਪਾ ਲੈਣੇ। ਦੇਗੀ ਮਿਰਚ ਤੇ ਅੱਧਾ ਚਮਚ ਪਾ ਲੈਣਾ ਤੇ ਚਨਾ ਮਸਾਲਾ ਤੇ ਅੱਧੇ ਤੋਂ ਘੱਟ ਜਿਹੜੀ ਹਲਦੀ ਪਾ ਲੈਣੀ ਤੁਸੀਂ। ਉਸ ਤੋਂ ਬਾਅਦ ਤੇਲ ਗਰਮ ਹੋ ਜੇ, ਜੀਰਾ ਪਾ ਲੈਣਾ। ਪਿਆਜ਼ ਨੂੰ ਆਪਾਂ ਨੂੰ ਦੋ ਇਸ ਤਰੀਕੇ ਨਾਲ ਕੱਟ ਲਏ ਸੀਗੇ ਤੇ ਪਿਆਜ਼ਾਂ ਨੂੰ ਬਹੁਤਾ ਸੌਫਟ ਨਹੀਂ ਕਰਨਾ, ਥੋੜ੍ਹੇ ਜਿਹੇ ਸੌਫਟ ਕਰਕੇ ਉਸ ਤੋਂ ਬਾਅਦ ਮਸਾਲੇ ਮਿਕਸ ਕਰ ਲੈਣੇ ਤੇ ਇਹਦੇ ਵਿੱਚ ਪਾਵਾਂਗੇ ਐਂਡ ਤੇ ਚਾਟ ਮਸਾਲਾ ਤੇ ਵਿੱਚ ਮਿਰਚਾਂ ਪਾ ਕੇ ਤੁਸੀਂ ਇਸ ਤਰੀਕੇ ਨਾਲ ਮਿਕਸ ਕਰ ਲੈਣਾ। ਵੇਖ ਸਕਦੇ ਕਿੱਡੇ ਵਧੀਆ ਆਪਣੇ ਪਿੰਡੀ ਛੋਲੇ ਬਣ ਕੇ ਤਿਆਰ ਹੋ ਚੁੱਕੇ। ਹਰੀਆਂ ਮਿਰਚਾਂ ਨਾਲ ਤੁਸੀਂ ਇਹਨੂੰ ਸਰਵ ਪਿਆਜ਼ ਨਾਲ ਕਰੋ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ। ਤੁਸੀਂ ਇਹਨੂੰ ਰੋਟੀ ਦੇ ਨਾਲ ਖਾਓਗੇ, ਬਹੁਤ।